ਗੁਰੂ ਸਵਾਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਖਾਲਸੇ ਦੀ ਜਨਮ ਭੂਮੀ ਸ਼੍ਰੀ ਆਨੰਦਪੁਰ ਸਾਹਿਬ, ਉਹ ਧਰਤੀ ਜਿੱਥੇ ਇੱਕ ਸਮਾਂ ਸੀ ਕਿ ਕਸ਼ਮੀਰੀ ਪੰਡਤ ਸ਼੍ਰੀ ਕਿਰਪਾ ਰਾਮ ਜੀ ਦੀ ਅਗਵਾਨੀ ਦੇ ਵਿੱਚ ਇੱਥੇ ਆਏ। ਅੱਜ ਉਸ ਸਥਾਨ ਦਾ ਨਾਮ ਵੀ ਵਿਦਿਤ ਹੋਇਆ ਗੁਰੂ ਕੇ ਮਹਿਲ। ਗੁਰੂ ਕੇ ਮਹਿਲ ਦੋ ਸਥਾਨ ਨੇ।
हो गई थी कि उन्होंने भारत से कोई अन्य पूजा पद्धति या धर्म भारत में नहीं रह सकता, इसका बीड़ा उठाया था, ऐसा ऐलान किया था। उस समय हिंद की चादर बनकर के इस हिंदुस्तान में धार्मिक स्वतंत्रता और व्यक्ति को विश्वास, अपने विश्वास पर खड़ा रह सके, इसके लिए हिंद की चादर बनकर के उनको संरक्षण दिया था। मित्रों, आज भी परिस्थितियां विकट है, आज भी अनेक तरह की चुनौतियां हम सबके सामने खड़ी है। आज भी निश्चित रूप से गुरु साहब की वो वाणी, वाणी का हर अक्षर, गुरु साहब की वो सीख, उनका ज्ञान, उनका संदेश, अपने जीवन से दिया हुआ संदेश, अपने वाणी से दिया हुआ संदेश और अपने बलिदान से दिया हुआ संदेश आज के कालखंड में भी उतना ही प्रासंगिक है। आज समय है कि जितनी तरह की विपरीत चुनौतियां सामने दिखाई देती है समाज में, परिवार में, उन सब के सामने अपने आत्मबल को जागृत कर हम आज संकल्पबद्ध हो। मैं धन्यवाद करता हूं ज्ञानी भाई रंजीत सिंह जी का कि उन्होंने कहा कि यह केवल उनके स्मरण का दिवस नहीं है, उनके बलिदान को याद करने का दिन नहीं है। अभी तो आज का पवित्र दिन उनके बलिदान से, उनके जीवन से, उनकी वाणी से, उनकी सीख से प्रेरणा लेने का दिन है। हम प्रेरणा लेकर के।
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣਾ ਸਥਾਨ ਲੈਣਗੇ। ਗੁਰੂ ਸਾਹਿਬ ਦੀ ਜੀਵਨੀ ਦੇ ਬਾਰੇ ਚ ਦੋ ਵਕਤਾਵਾਂ ਨੇ ਆਪਣੀ ਗੱਲਬਾਤ ਰੱਖਣੀ ਹੈ, ਉਸ ਉਪਰੰਤ ਅਰਦਾਸ ਹੋਣੀ ਹੈ।
ਮੈਂ ਤੱਕੀ ਜੀਓ ਮੈਂ ਆਸਾ।
ਹੁੰਨਾ ਕਿ ਚਾਹੀਦਾ ਤੇ ਇਹ ਸੀ ਕਿ ਮਹਾਰਾਜ ਕਹਿੰਦੇ, ਭਾਈ ਜਾਓ, ਆਪਣੀ ਲੜਾਈ ਆਪੇ ਲੜੋ, ਸਾਨੂੰ ਤਾਂ ਮੁਗਲ ਕੁਛ ਨਹੀਂ ਕਹਿੰਦੇ।
ਨਾਨਕ ਗਰੀਬ ਰਾਖ। ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ। ਗੁਰੂ ਤੇਗ ਬਹਾਦਰ ਸਾਹਿਬ।
ਫੋਟੋ ਲੈ ਲਈ ਸਰ ਇੱਥੇ ਭਾਜੀ, ਹੁਣ ਇੱਦਾਂ ਹੀ ਹੋਣਾ। ਆ ਜਾਓ, ਆ ਜਾਓ। ਥੋੜਾ ਮੈਂ ਤਾਂ ਹੀ ਕਹਿੰਦਾ ਸੀ ਉਧਰ। ਹਾਂ ਹਾਂ, ਹੋ ਉੱਥੇ ਖੁੱਲ ਜਾਣਾ। ਓਕੇ, ਸਾਹਮਣੇ ਜੀ, ਸਾਹਮਣੇ, ਸਾਹਮਣੇ। ਚਲੋ ਹੁਣ ਠੀਕ ਹੈ।
ਕਰ ਕਰ ਖਾਕਾ ਉਪਾਵ ਕਰ ਕਰ ਖਾਕਾ ਉਪਾਵ ਤੇਰੇ, ਕਰ ਕਰ ਖਾਕਾ ਉਪਾਵ।
ਸਤਿ ਸ਼੍ਰੀ ਅਕਾਲ ਜੀ ਲਾਲਪੁਰਾ ਜੀ।
ਸਤਿ ਸ਼੍ਰੀ ਅਕਾਲ ਜੀ ਅੰਕਲ ਜੀ, ਕੀ ਹਾਲ ਹੈ?
ਠੀਕ ਠਾਕ ਹੈ ਜੀ।
ਚਲੋ ਯਾਰ, ਮੱਥਾ ਟੇਕਣ ਜਾਣਾ ਅਸੀਂ ਕਰਨਾ ਉਹਨਾਂ ਨੂੰ ਸਾਰੇ ਆਲਾਂ ਤੋਂ ਇਕੱਠੇ ਇੱਕ ਫਰੇਮ ਦੇ ਵਿੱਚ, ਹਨਾ।
ਸਤਿ ਸ਼੍ਰੀ ਅਕਾਲ ਜੀ ਅੰਕਲਾ ਸਾਹਿਬ।
ਚਲੋ।
ਸਵਾਗਤ ਹੈ ਤੁਹਾਡਾ ਜੀ।
ਪਹਿਲਾਂ ਮੱਥਾ ਟੇਕਿਆ ਜੀ, ਫਿਰ ਸਰ ਆ ਕੇ ਕਰਦੇ ਹਾਂ ਗੱਲ, ਹਨਾ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦੀ ਸ਼ਹੀਦੀ ਸ਼ਤਾਬਦੀ ਆਪ ਸਰਬੱਤ ਬਹੁਤ ਭਾਵਨਾ ਸ਼ਰਧਾ ਦੇ ਨਾਲ ਮਨਾ ਰਹੇ ਹੋ। ਸਤਿਗੁਰੂ ਮਿਹਰ ਕਰਨ, ਕਿਰਪਾ ਕਰਨ, ਇਹ ਬਾਣੀ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸੇ, ਇਹ ਅਸੀਂ ਅਰਦਾਸ ਕਰਦੇ ਹਾਂ। ਬਹੁਤ ਸ਼ੁਕਰਾਨਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ।
ਸਿੰਘ ਮਹਾਰਾਜ ਨੇ ਸਾਜੇ ਸੀ।
ਸ੍ਰੀ ਅਕਾਲ। ਜਿਹੜੇ ਪਹਿਲੇ ਪੰਜ ਪਿਆਰੇ ਗੁਰੂ ਸਾਹਿਬ ਨੇ ਸਾਜੇ ਸੀ, ਉਹਨਾਂ ਚੋਂ ਭਾਈ ਦਇਆ ਸਿੰਘ ਜੀ ਦੇ ਪਰਿਵਾਰ ਚੋਂ ਵੀ ਭਾਈ ਸਾਹਿਬ ਆਪ ਮੰਚ ਤੇ ਵਿਰਾਜਮਾਨ ਨੇ। ਸੋ ਮੈਂ ਹੁਣ ਅਸ਼ਵਨੀ ਜੀ ਨੂੰ ਬੇਨਤੀ ਕਰਾਂਗਾ, ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦਾ ਵੀ ਸਨਮਾਨ ਕਰਨ। ਪ੍ਰਧਾਨ ਜੀ।
ਤੁਹਾਰੋ ਦਵਾਰ ਬਾਗੇ ਗਗੇ ਕੀ ਲਾਜ ਅਸ, ਗੋਬਿੰਦ ਦਾਸ ਤੁਮਾਰ। ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ।
ਡਾਕਟਰ ਸਾਹਿਬ ਆ ਜਾਣ। ਡਾਕਟਰ ਸਾਹਿਬ ਆ ਗਏ। ਆ ਲਓ ਡਾਕਟਰ ਸਾਹਿਬ।
ਅੱਛਾ
ਉਹ ਰਹਿ ਗਏ। ਮੈਡਮ, ਮੈਡਮ, ਆ ਗਏ, ਆ ਗਏ, ਆ ਗਏ, ਆ ਜਾਓ। ਆਈਏ ਮਹਿੰਦ ਸਾਹਿਬ।
ਭਾਜੀ, ਮਾੜਾ ਹੱਥ ਕੇ ਯਾਰ, ਮਾੜਾ ਨੀਵਾਂ ਕਰ ਲਿਆ, ਮੈਂ ਨਾ ਨੀਚੇ ਕਰ ਦਵਾਂ ਯਾਰ, ਉੱਪਰ ਕਰ ਲਓ, ਕਿਉਂਕਿ ਮੇਰਾ ਕੈਮਰਾ ਢੱਕ ਲਿਆ।
ਫੋਟੋ ਵੀ ਕਰ ਦਿਓ।
ਲਓ ਜੀ।
ਠੀਕ ਹੈ।
ਸ਼ਰਨ ਪਰਿਓ ਨਾਨਕ ਹਰ ਦੁਆਰ, ਸ਼ਰਨ ਪਰਿਓ ਨਾਨਕ ਹਰ ਦੁਆਰ। ਤੇਰੀ ਕਰ ਕਿਰਪਾ ਦੀਨ ਦਇਆਲਾ, ਤੇਰੀ ਓਟ ਪੂਰਨ ਗੋਪਾਲਾ। ਕਰ ਕਿਰਪਾ ਦੀਨ ਦਇਆਲਾ, ਤੇਰੀ ਓਟ ਪੂਰਨ ਗੋਪਾਲਾ, ਤੇਰੀ ਓਟ ਪੂਰਨ ਗੋਪਾਲਾ, ਤੇਰੀ ਓਟ।
ਚਲੋ ਵਾਹਿਗੁਰੂ ਜੀ, ਵਾਹਿਗੁਰੂ ਜੀ, ਠੀਕ ਹੈ ਜੀ। ਵਾਹਿਗੁਰੂ ਜੀ, ਬੰਦ ਕਰੋ ਜੀ ਹੁਣ।
ਇੱਕ ਮਿੰਟ ਬਸ।
ਜਿਹੜਾ ਪੰਜਾਬੀਆਂ ਦੇ ਅੰਦਰ ਜਜ਼ਬਾ ਜਿਹੜਾ ਗੁਰੂ ਮਹਾਰਾਜ ਉਹਨਾਂ ਨੇ ਭਰਿਆ, ਉਹਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ ਵੀ ਅਸੀਂ ਆਪਣੇ ਨਾ ਜ਼ਬਰ ਸਹਿਨ ਕਰਾਂਗੇ ਤੇ ਨਾਲ ਮਾਨਵਤਾ ਦੇ ਨਾਲ ਖੜੇ ਹਾਂ। ਉਹ ਉਹ ਸੇਧ ਨੂੰ ਲੈ ਕੇ ਅੱਜ ਇੱਥੇ ਨਤਮਸਤਕ ਹੋ ਰਹੇ।
ਸਾਹਿਬ, ਜਿਸ ਤਰੀਕੇ ਰਿਲੀਜੀਅਸ ਇੰਟੋਲਰੈਂਸ ਜਿਹੜੀ ਵੱਧਦੀ ਜਾ ਰਹੀ ਹੈ, ਤੁਸੀਂ ਪੱਤਰਕਾਰ ਹੋ ਭਾਜੀ? ਨਹੀਂ ਹੋ ਨਾ? ਨਹੀਂ। ਦੋ ਮਿੰਟ ਸਾਨੂੰ ਕਰਨ ਤੋਂ ਬਾਅਦ ਚ ਕਰ ਲਓ।
ਮੀਡੀਆ ਗੱਲ ਕਰ ਰਹੀ ਹੈ।
ਜਿਸ ਤਰੀਕੇ ਦੀ ਰਿਲੀਜੀਅਸ ਇੰਟੋਲਰੈਂਸ ਜਿਹੜੀ ਵੱਧਦੀ ਜਾ ਰਹੀ ਹੈ ਪੂਰੇ ਮੁਲਕ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਅੱਜ ਦੇ ਦਿਨ ਸਾਹਿਬ, ਮੈਂ ਜਿਹੜੀ ਗੱਲ ਕਰ ਰਿਹਾ, ਉਹਨਾਂ ਨੂੰ ਕੁਰਬਾਨੀ ਦਿੱਤੀ ਕਿਉਂ?
ਜੀ ਜੀ
ਐਸੇ ਰਿਲੀਜੀਅਸ ਇੰਟੋਲਰੈਂਸ ਉਹਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਆਪਣਾ ਸੀਸ ਦਿੱਤਾ ਸਾਹਿਬ।
ਜੀ
ਅੱਜ ਜੇ ਕੋਈ ਇਸ ਕਿਸਮ ਦੀ ਭਾਵਨਾ ਲੈ ਕੇ ਚੱਲਦਾ ਤੇ ਖਾਸ ਤੌਰ ਤੇ ਇੱਥੇ ਆਪਣੇ ਇਸ ਗੁਰੂਆਂ ਦੀ ਧਰਤੀ ਤੇ ਚੱਲਦਾ, ਤੇ ਮੈਂ ਸਮਝਦਾ ਉਹਦੇ ਪੰਜਾਬੀ ਹੋਣ ਤੇ ਵੀ ਲੋਕ ਸ਼ੱਕ ਕਰਨਗੇ ਵੀ ਆ ਪੰਜਾਬੀ ਹੈ ਵੀ ਜਾਂ ਨਹੀਂ। ਕਿਤੇ ਹੋਰ ਹੋ ਸਕਦਾ ਹੈ। ਪੰਜਾਬੀਆਂ ਦੇ ਤੇ ਖੂਨ ਦੇ ਅੰਦਰ ਮਾਨਸ ਕੀ ਜਾਤ ਸਭੇ ਏਕੋ ਪਹਿਚਾਨ ਵੀ ਵਸਦਾ ਸਾਹਿਬ। ਉਹਦੇ ਉੱਤੇ ਪਹਿਰਾ ਦਿੰਦੇ ਹੋਏ ਗੁਰੂ ਤੇਗ ਬਹਾਦਰ ਜੀ ਨੇ ਹਿੰਦ ਦੀ ਚਾਦਰ ਜਿਹੜੇ ਵੱਜਦੀ ਹੈ, ਮੈਂ ਤਾਂ ਮਾਨਵਤਾ ਦੀ ਚਾਦਰ ਹੈ ਸਾਹਿਬ, ਉਹਨਾਂ ਨੇ ਸਾਰਿਆਂ ਵਾਸਤੇ ਇੱਕ ਬਹੁਤ ਵੱਡੀ ਸੇਧ ਦਿੱਤੀ ਹੈ, ਉਹਨਾਂ ਨੂੰ ਨਤਮਸਤਕ ਸਾਹਿਬ।
ਡਾਕਟਰ ਸਾਹਿਬ, ਕੇਂਦਰ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਸ ਸਮਾਗਮਾਂ ਦੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ, ਦੂਜੇ ਪਾਸੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ ਇਹ ਇਲਜ਼ਾਮ ਲਾਇਆ ਜਾ ਰਿਹਾ ਕਿ ਕੇਂਦਰ ਕੋਆਪਰੇਟ ਨਹੀਂ ਕਰ ਰਹੀ ਕਿਸੇ ਤਰੀਕੇ ਦੇ ਨਾਲ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਹਿਬ, ਅੱਜ ਦੇ ਦਿਨ ਮੈਂ ਰਾਜਨੀਤੀ 'ਚ ਪੈਣਾ ਨਹੀਂ ਚਾਹੁੰਦਾ ਸਾਹਿਬ। ਉਹਨਾਂ ਨੂੰ ਐਸਜੀਪੀਸੀ ਕਹਿ ਰਹੀ ਹੈ ਵੀ ਉਹ ਸਾਡੇ ਧਰਮ 'ਚ ਦਖਲ ਦੇ ਰਹੇ ਹੈ। ਅੱਜ ਮੈਂ ਸਮਝਦਾ ਵੀ ਆਹ ਤੁਸੀਂ ਆਹ ਕਹਿ ਕੇ ਨਾ ਬੀਜੇਪੀ ਕੀਰਤਨ ਕਰਵਾ, ਅੱਜ ਜਣਾ ਖਣਾ ਕੀਰਤਨ ਕਰਵਾ ਰਹੇ ਸਨ। ਇਹਦੇ ਵਿੱਚ ਨਾ ਤਾਂ ਕੋਈ ਬੀਜੇਪੀ, ਨਾ ਕੋਈ ਕਾਂਗਰਸ, ਨਾ ਹੀ ਕੋਈ ਕੋਈ ਹੋਰ ਦਲ, ਸਾਰਿਆਂ ਦੇ ਗੁਰੂ ਮਹਾਰਾਜ ਨੇ ਸਾਰਿਆਂ ਵਾਸਤੇ ਕੁਰਬਾਨੀ ਦਿੱਤੀ। ਆਪਾਂ ਉਹਨਾਂ ਦੀ ਨਿਰਾਦਰ ਕਰਦੇ ਹਾਂ ਉਸ ਭਾਵਨਾ ਜਿਹਨੂੰ ਜਿਸ ਗੱਲ ਨੂੰ ਲੈ ਕੇ ਉਹਨਾਂ ਨੇ ਕੁਰਬਾਨੀ ਦਿੱਤੀ, ਆਪਾਂ ਫਿਰ ਉੱਥੇ ਖੜੇ ਹਾਂ ਜਾ ਕੇ। ਇਸ ਕਰਕੇ ਛੋਟੀ ਸੋਚ ਤੋਂ ਉੱਤੇ ਉੱਠ ਕੇ ਗੁਰੂ
ਅੱਛਾ, ਇੱਕ ਇੱਕ ਜਥੇਦਾਰ ਸਾਹਿਬ, ਜਿੱਥੇ ਅਸੀਂ ਖੜੇ ਹਾਂ ਜੀ, ਜਥੇਦਾਰ ਸਾਹਿਬ ਇੱਥੋਂ ਦੇ, ਉਹਨਾਂ ਨੇ ਮੰਗ ਕੀਤੀ ਕਿ ਪੰਜਾਬ ਸਰਕਾਰ ਸਪੈਸ਼ਲ ਜਿਹੜਾ ਸੈਸ਼ਨ ਹੈ ਉਹਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੇ ਲਈ ਇੱਕ ਮਤਾ ਪਾਸ ਕਰੇ। ਕੇਂਦਰ ਦੇ ਵੀ ਕੁਝ ਵਿਚਾਰ ਅਧੀਨ ਹੈ, ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ।
ਦੇਖੋ ਸਾਹਿਬ, ਉਹਦੇ ਉੱਤੇ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਆਰਡਰ ਹੋਇਆ ਉਹਨੂੰ ਇੰਪਲੀਮੈਂਟ ਇਨ ਬਿਨ ਕਰਕੇ ਹੋ ਰਿਹਾ। ਉਹਦੇ ਉੱਤੇ ਸਾਰੀ ਕਲੈਰੀਫਿਕੇਸ਼ਨ ਮੇਰੇ ਖਿਆਲ 'ਚ ਪਾਰਟੀ ਸਰਕਾਰ ਦੀ ਤਰਫ ਤੋਂ ਆਉਣ ਵਾਲੀ ਹੈ ਵੀ ਜਿਨ੍ਹਾਂ ਨੌਵਾਂ ਦੇ ਜਿਨ੍ਹਾਂ ਨੇ ਉਹਨਾਂ ਆਰਡਰ ਕੀਤੇ ਸੀਗੇ, ਉਹਨਾਂ ਚੋਂ ਸੱਤਾਂ ਨੂੰ ਪੈਰੋਲ ਤੇ ਬਾਹਰ ਹੈ ਜਾਂ ਕਿਸੇ ਹੋਰ ਢੰਗ ਨਾਲ ਬਾਹਰ ਹੈ।
ਜੀ
ਉਹ ਸਾਰੀਆਂ ਗੱਲਾਂ, ਉਹ ਭਾਵਨਾ ਸਾਰਿਆਂ ਦੇ ਅੰਦਰ ਹੀ ਹੈ ਸਾਹਿਬ। ਜਿਹੜੇ ਲੋਕ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ ਸਾਹਿਬ, ਅਗਰ ਕਾਨੂੰਨ ਜਿਹੜਾ ਲਾਗੂ ਹੁੰਦਾ ਸਭ ਤੇ ਉਹਨਾਂ ਨੂੰ ਹੋਣਾ ਚਾਹੀਦਾ।
ਜੀ ਇੱਕ ਲਾਸਟ ਦੇ ਵਿੱਚ ਜਿਸ ਤਰੀਕੇ ਦਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ, ਤੁਸੀਂ ਦੇਖੋ ਵੀ ਆਰਐਸਐਸ ਦੇ ਜਿਹੜੇ ਹੈਗੇ ਨੇ ਉਹਨਾਂ ਦੇ ਉੱਪਰ ਵੀ ਕਾਤਲਾਨਾ ਹਮਲੇ ਜਿਹੜੇ ਮਰਡਰ ਹੋਇਆ।
ਅੱਜ ਅੱਜ ਮੈਂ ਕਹਿ ਰਿਹਾ, ਉਹੀ ਕਹਿ ਰਿਹਾ ਸਾਹਿਬ ਵੀ ਅੱਜ ਦੇ ਦਿਨ ਅਗਰ ਇਸ ਕਿਸੇ ਨੂੰ ਆਪਣੇ ਧਰਮ ਦੇ ਉੱਤੇ ਪਾਲਣਾ ਕਰਨ ਦੇ ਉੱਤੇ ਹੋਵੇ ਤਾਂ ਆਪਾਂ ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਉਹ ਉਹਦਾ ਅਪਮਾਨ ਕਰ ਰਹੇ ਹਾਂ। ਉਹਨਾਂ ਨੇ ਸੇਧ ਤਾਂ ਹੀ ਦਿੱਤੀ ਸੀ ਵੀ ਸਾਰਿਆਂ ਨੂੰ ਬਰਾਬਰ ਆਪਣੇ ਧਰਮ ਦੀ ਪਾਲਣਾ ਕਰਨ ਵਾਸਤੇ, ਕਿਉਂਕਿ ਕਸ਼ਮੀਰ ਦੇ ਅਗਰ ਬ੍ਰਾਹਮਣਾਂ ਦੇ ਉੱਤੇ ਅਗਰ ਕੋਈ ਮੁਗਲਾਂ ਦਾ ਦਬਾਅ ਸੀਗਾ ਵੀ ਤੁਸੀਂ ਧਰਮ ਆਪਣਾ ਪਰਿਵਰਤਨ ਕਰੋ, ਤੇ ਗੁਰੂ ਮਹਾਰਾਜ ਨੇ ਇਸੇ ਕਰਕੇ
ਮਾਨ ਸਰਕਾਰ ਫੇਲ ਹੋਈ ਹੈ ਲੱਗਦਾ ਤੁਹਾਨੂੰ ਲਾਅ ਐਂਡ ਆਰਡਰ ਦੇ?
ਮੈਂ ਅੱਜ ਕੋਈ ਗੱਲ ਕਹਿਣਾ ਨਹੀਂ ਚਾਹੁੰਦਾ ਸਾਹਿਬ।
ਜਾਖੜ ਸਾਹਿਬ, last last Jakhar Sahib, Jakhar Sahib,
ਤੁਸੀਂ ਅੱਜ ਅੱਜ ਕਿਸੇ ਦਾ ਨਾਮ ਨਾ ਲਓ। ਤੁਸੀਂ ਅੱਜ ਗੁਰੂ ਮਹਾਰਾਜ ਦੇ ਇੱਥੇ ਆਪਾਂ ਖੜੇ ਆ, ਉਹਨਾਂ ਦੀ ਸ਼ਾਨ 'ਚ ਖੜੇ ਆ।
as a as a Anandpur Sahib ਨੂੰ ਰਿਲੀਜੀਅਸ ਪਲੇਸ।
sir, centre ਦੇ ਅ, ਅਧੀਨ ਹੈਗਾ ਰੇਲਵੇ ਸਟੇਸ਼ਨ, ਔਰ ਰੇਲਵੇ ਸਟੇਸ਼ਨ ਦੇ ਵਿੱਚ ਜਿੱਥੇ ਵੀ ਦੇਖਿਆ ਜਾਵੇ ਅਨੰਦਪੁਰ ਸਾਹਿਬ, ਅ, ਸ਼੍ਰੀ ਅਨੰਦਪੁਰ ਸਾਹਿਬ ਨਹੀਂ, ਅਨੰਦਪੁਰ ਸਾਹਿਬ ਹੀ ਲਿਖਿਆ ਜਾਂਦਾ।
ਉਹ ਸਭ ਇਹ ਇਹ ਗੱਲਾਂ ਸਭ ਸਹੀ ਹੋ ਸਕਦੀਆਂ, ਸਭ ਕੋ ਆਵਾਜ਼ ਉਠਾਉਣ ਵਾਲਾ ਬਹੁਤ ਕੁਝ ਹੋਣ ਵਾਲਾ ਪਿਆ।
Sir, ਇਹ ਤੁਸੀਂ ਤੁਸੀਂ ਜਾਖੜ ਸਾਹਿਬ, ਪੰਜਾਬ ਤੋਂ ਰਿਪਰੈਜ਼ੈਂਟ ਕਰਦੇ ਹੋ ਤੁਸੀਂ।
ਇੱਥੇ ਹਸਪਤਾਲ ਦੀ ਗੱਲ ਕਰੋ, ਸੱਠ ਬੈੱਡ ਦਾ ਹਸਪਤਾਲ ਹੈ ਇਹ ਗੁਰੂਆਂ ਦੀ ਧਰਤੀ ਦੇ ਉੱਤੇ। ਤੁਸੀਂ ਨਾ ਇੱਥੇ ਕੋਈ ਗਵਰਨਮੈਂਟ ਕਾਲਜ ਹੈ ਸਾਹਿਬ।
ਲੱਗਦਾ ਕਿ ਮੋਦੀ ਸਾਹਿਬ ਕੋਈ ਵੱਡਾ ਦੇ ਸਕਦੇ ਆ ਪੰਜਾਬ?
ਇਹ ਸਾਰੇ ਕੰਮ ਬਹੁਤ ਹੋਣ ਵਾਲੇ ਪਏ ਆ ਸਾਹਿਬ। ਅੱਜ ਦੇ ਦਿਨ ਤਾਂ ਆਪਾਂ ਉਸ ਸੇਧ ਨੂੰ ਨਮਸਕਾਰ ਕਰੀਏ ਤੇ ਆਪਣਾ ਉਹਨਾਂ ਦੀ ਭਾਵਨਾ ਜਿਹੜੀ ਉਹਨੂੰ ਲੈ ਕੇ ਚੱਲੀਏ।
Thank you very much.